ਪੰਜਾਬ ਗਵਰਨਮੈਂਟ ਜੌਬਸ ਦੀ ਤਿਆਰੀ ਕਰ ਰਹੇ ਹੋ ਤਾਂ ਇੱਕ ਚੰਗੀ ਨਿਊਜ਼ ਤੁਹਾਡੇ ਵਾਸਤੇ, ਇੱਕ ਚੰਗੀ ਸਟ੍ਰੈਟਜੀ ਤੁਹਾਡੇ ਵਾਸਤੇ ਇਸ ਵੀਡੀਓ ਦੇ ਮਾਧਿਅਮ ਨਾਲ ਸ਼ੇਅਰ ਹੋਣ ਵਾਲੀ ਹੈ, ਕਿਉਂਕਿ ਉਹ ਪੇਪਰਸ ਤੁਹਾਡੇ ਸਾਹਮਣੇ ਰੱਖੇ ਜਾ ਰਹੇ ਆ, ਚਾਹੇ PSSSB clerk ਦਾ ਪੇਪਰ ਹੋਵੇ, ਇੱਕ ਬਹੁਤ ਅਹਿਮ ਬੜਾ ਪਸੰਦੀਦਾ ਪੇਪਰ, ਪਟਵਾਰੀ ਦਾ ਹੋਵੇ, excise inspector, senior assistant, VDO ਜਾਂ ਫਿਰ ਜੇਲ ਵਾਰਡਰ ਦਾ। ਗਾਇਸ, ਇਹ ਸਾਰੇ ਪੇਪਰ ਉਹ ਪੇਪਰ ਹੈ ਜਿਨ੍ਹਾਂ ਦਾ ਸਿਲੇਬਸ ਸੇਮ ਹੈ। ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਕਿਉਂਕਿ PSSSB ਇਹਨਾਂ ਪੇਪਰਸ ਨੂੰ ਕੰਡਕਟ ਕਰਵਾਉਂਦਾ ਹੈ, ਤਾਂ ਇੱਕੋ ਸਿਲੇਬਸ ਕਰਨ ਦੇ ਨਾਲ ਤੁਸੀਂ ਇਹਨਾਂ ਸਾਰੇ ਪੇਪਰਸ ਦੇ ਲਈ ਆਪਣੀ ਤਿਆਰੀ ਨੂੰ ਅੱਗੇ ਲੈ ਕੇ ਚੱਲ ਸਕਦੇ ਹੋ। ਮਤਲਬ ਦੂਜੇ ਤਰੀਕੇ ਨਾਲ ਮੈਂ ਇਹ ਵੀ ਗੱਲ ਕਹਿ ਸਕਦਾ ਕਿ ਇੱਕੋ ਸਿਲੇਬਸ ਪੜਨ ਦੇ ਨਾਲ ਕਿਸਮਤ ਕਈ ਸਾਰੇ ਚਾਂਸ ਤੁਹਾਨੂੰ ਜਿਹੜੀ ਹੈਗੀ ਹੈ ਇੱਥੇ ਦੇਣ ਵਾਲੀ ਹੈ। ਸੋ ਅਗਲਾ ਮੌਕਾ ਤੁਹਾਡੇ ਹੱਥ ਵਿੱਚ ਹੋਊਗਾ ਕਿ ਕਿਵੇਂ ਇਸ ਨੂੰ ਭੁਨਾ ਸਕਦੇ ਹੋ। ਤਾਂ ਅੱਜ ਦੀ ਵੀਡੀਓ ਜਿਹੜੀ ਹੈਗੀ ਹੈ ਉਹ ਇਹਨਾਂ ਦੇ ਉੱਪਰ ਗੱਲਬਾਤ ਲਈ ਹੋਣ ਵਾਲੀ ਹੈ। ਪਰ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਯਾਦ ਦਿਲਾਦਾ ਕਿ ਅਗਰ ਤੁਸੀਂ ਹਾਲੇ ਤੱਕ ਪੰਜਾਬ ਗਵਰਨਮੈਂਟ Exams ਦੇ ਫ੍ਰੀ WhatsApp group ਦਾ ਹਿੱਸਾ ਨਹੀਂ ਬਣੇ ਹੋ ਤਾਂ ਜ਼ਰੂਰ ਤੋਂ ਬਣੋ ਗਾਇਸ, ਤਾਂ ਕਿ ਸਹੀ ਸਮੇਂ ਤੇ ਤੁਸੀਂ ਪ੍ਰੋਪਰ ਅਪਡੇਟਸ ਪਾ ਸਕੋ। ਤੇ ਗਾਇਸ, ਖਾਸ ਤੌਰ ਤੇ ਸਵੇਰੇ 8 ਵਜੇ ਆਪਣੀ ਕਰੰਟ ਅਫੇਅਰਸ ਦੀ ਕਲਾਸ ਚੱਲ ਰਹੀ ਹੈ ਤੇ ਬਾਕੀ ਦੇ ਵੀ ਸਾਰੇ ਟੀਚਰਸ ਦੇ ਲੈਕਚਰ ਚੱਲ ਰਹੇ ਹੈ, ਜੋ ਕਿ ਤੁਹਾਨੂੰ ਸਾਰੀਆਂ ਅਪਡੇਟਸ ਸਹੀ ਸਮੇਂ ਤੇ ਇੱਥੇ ਹੀ ਪ੍ਰਾਪਤ ਹੁੰਦੀਆਂ ਰਹਿਣਗੀਆਂ। ਇੱਕ ਹੋਰ ਗੁੱਡ ਨਿਊਜ਼ ਹੈ ਤੁਹਾਡੇ ਵਾਸਤੇ, ਆਪਣਾ ਨਵਾਂ ਬੈਚ ਜੋ ਹੈ ਉਹ 27 ਅਗਸਤ ਤੋਂ ਆ ਰਿਹਾ ਹੈ। ਤੇ ਗਾਇਜ਼, ਇਹ ਸਾਰੇ ਦੇ ਸਾਰੇ ਉਹਨਾਂ ਸਟੂਡੈਂਟਸ ਵਾਸਤੇ, ਕਿਹੜੇ ਸਾਰੇ ਸਟੂਡੈਂਟ ਜਿਹੜੇ ਕਿ ਪਹਿਲਾਂ ਤੋਂ ਹੀ ਕਿਸੇ ਨਾ ਕਿਸੇ ਬੈਚ ਨੂੰ ਲਈ ਜੁਆਇਨ ਹੈਗੇ ਹੈ, ਤਾਂ ਉਹਨਾਂ ਲਈ ਇਹ ਬੈਚ ਹੋਣ ਵਾਲਾ ਸਿਰਫ 999 ਦਾ, ਤੇ ਨਵੇਂ ਸਟੂਡੈਂਟਸ ਵਾਸਤੇ ਇਹ ਬੈਚ ਹੋਣ ਵਾਲਾ ਹੈ ਜਿਹੜੇ ਕਿ ਫਰਸਟ ਟਾਈਮ ਲਈ ਆ ਰਹੇ, ਕਿਉਂਕਿ ਤੁਸੀਂ ਇਹ ਮੰਨੋ ਕਿ ਫਰਸਟ 3 ਡੇਜ਼ ਵਾਸਤੇ ਆਫਰ ਹੋਏਗੀ, ਤਾਂ ਜਦੋਂ ਇਹ ਬੈਚ ਸਟਾਰਟ ਹੋ ਰਿਹਾ 27 ਤੋਂ, ਤਾਂ ਉਹਨਾਂ ਦੇ ਲਈ ਵੀ 1499, ਤਾਂ ਅਰਾਊਂਡ 2500 ਦਾ ਡਿਸਕਾਊਂਟ ਰਹੇਗਾ ਹੀ ਰਹੇਗਾ। ਬਾਕੀ guys, without wasting any time, ਮੈਂ ਹਰਪ੍ਰੀਤ ਸਰ ਨੂੰ ਜਿਹੜਾ ਹੈਗਾ ਤੁਹਾਡੇ ਲਈ ਬੁਲਾਉਂਗਾ ਤੇ ਹਰਪ੍ਰੀਤ ਸਰ ਪ੍ਰੋਪਰ ਤੁਹਾਡੇ ਨਾਲ ਸਟ੍ਰੈਟਜੀ ਡਿਸਕਸ ਕਰਨਗੇ ਤੇ ਕਿਵੇਂ ਇੱਕੋ ਹੀ ਸਿਲੇਬਸ ਪੜਨ ਤੋਂ ਬਾਅਦ ਤੁਸੀਂ ਆਪਣੀ ਮੰਜ਼ਿਲ ਨੂੰ ਬਹੁਤ ਆਸਾਨੀ ਦੇ ਨਾਲ ਅਚੀਵ ਕਰ ਸਕਦੇ ਹੋ। ਆਓ ਸਰ।
ਹਾਂਜੀ ਰਾਜੇ, ਸਤਿ ਸ਼੍ਰੀ ਅਕਾਲ। ਸਾਰੇ ਠੀਕ ਠਾਕ ਹੋਵੋਗੇ? ਤੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਰਾਜੇ, ਜਿਹੜੇ ਬੱਚਿਆਂ ਨੇ ਆਪਣੇ PSSSB ਦੇ ਪੇਪਰ ਭਰੇ ਹੋਏ ਨੇ, ਉਹਨਾਂ ਬੱਚਿਆਂ ਨੂੰ ਅਕਸਰ ਨਾ ਸਿਲੇਬਸ ਬਾਰੇ ਨਹੀਂ ਪਤਾ ਹੁੰਦਾ ਨਾ। ਵਿਚਾਰੇ ਕੀ ਕਹਿੰਦੇ ਵੀ ਸਿਲੇਬਸ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਪੜ੍ਹਨਾ ਕਿੱਥੇ ਹੈ, ਕਿਵੇਂ ਕੀ ਕਰਨਾ, ਕੀ ਸਟ੍ਰੈਟਜੀ ਬਣਾਉਣੀ ਹੈ ਨਾ। ਹੁਣ ਜਿਹੜੇ ਉਹ ਸਟਾਰਟਿੰਗ ਵਾਲੇ ਤੇਰੇ 3-4 ਮੰਥ ਹੁੰਦੇ ਨੇ, ਉਹ ਅਲੱਗ-ਅਲੱਗ ਸੈਂਟਰ 'ਤੇ ਜਾਂਦੇ ਨੇ, ਉੱਥੇ ਪੜ੍ਹਦੇ ਨੇ, ਉੱਥੇ ਕਰਦੇ ਨੇ ਨਾ, ਉਹ ਵਿਚਾਰੇ ਖਰਾਬ ਕਰ ਲੈਂਦੇ ਨੇ। ਜਦੋਂ ਖਰਾਬ ਕਰ ਲੈਂਦੇ ਨੇ, ਉਹ ਵਿਚਾਰੇ ਫਿਰ ਐਂਡ ਆਫ ਘਰੇ ਆ ਕੇ ਬਹਿ ਜਾਂਦੇ ਨੇ ਵੀ ਅਸੀਂ 3-4 ਮਹੀਨੇ ਲਾਏ ਵੀ ਹੈ, ਸਾਡਾ ਬਣਿਆ ਵੀ ਕੁਛ ਨਹੀਂ ਗਾ, ਠੀਕ ਹੈ ਨਾ। ਪਹਿਲੀ ਗੱਲ ਤਾਂ ਤੁਹਾਨੂੰ ਸਾਰਿਆਂ ਨੂੰ, ਜੇ ਸਟੂਡੈਂਟ ਆ ਉਹਨਾਂ ਨੂੰ ਇੱਕ ਰਿਕੁਐਸਟ ਆ, ਤੁਸੀਂ ਇਹੋ ਜਿਹਾ ਸੈਂਟਰ ਚੂਜ਼ ਮਤਲਬ ਕਰਨਾ ਚਾਹੀਦਾ ਵੀ ਤੁਹਾਨੂੰ ਜਿੱਥੇ ਸਾਰਿਆਂ ਨੂੰ ਪ੍ਰੋਪਰ ਨੌਲੇਜ ਹੋਵੇ ਉਹ ਚੀਜ਼ ਬਾਰੇ, ਵੀ ਸਾਨੂੰ ਲੱਗਦਾ ਵੀ ਇਹ ਚੀਜ਼ ਕਰਵਾ ਸਕਦਾ। ਅਤੇ ਇਸ ਵਾਸਤੇ ਸਾਡਾ ਜਿਹੜਾ ਸੈਂਟਰ ਹੈਗਾ ਨਾ, ਉਸ ਚੀਜ਼ ਵਾਸਤੇ ਬਹੁਤ ਐਕਸਪਰਟ ਆ। ਉੱਥੇ ਹਰ ਇੱਕ ਟੀਚਰ ਪੂਰਾ ਆਪਦੇ ਸਬਜੈਕਟ ਦੇ ਵਿੱਚ ਨੌਲੇਜੇਬਲ ਆ, ਠੀਕ ਹੈ ਨਾ, ਉਹਦੀ ਪੂਰੀ ਜ਼ਿਆਦਾ ਨੌਲੇਜ ਹੈਗੀ। ਤੁਸੀਂ ਇੱਕ ਵਾਰੀ 27 ਅਗਸਤ ਨੂੰ ਆਓ, ਡੈਮੋ ਲਾ ਕੇ ਜ਼ਰੂਰ ਦੇਖੋ, ਤੁਹਾਨੂੰ ਪਤਾ ਲੱਗੂ ਵੀ ਹਰ ਇੱਕ ਟੀਚਰ ਦੀ ਕੀ ਕੁਆਲੀਫਿਕੇਸ਼ਨ ਆ, ਉਹ ਕਿੱਥੋਂ ਮਤਲਬ ਵੀ ਉਹਦਾ ਪੜ੍ਹਾਉਣ ਦਾ ਵੇ ਕੀ ਆ ਅਤੇ ਉਹਨੇ ਕਿੰਨੀ ਨੌਲੇਜ ਗੇਨ ਕੀਤੀ ਹੋਈ ਹੈ ਜੀ। ਹੁਣ ਬੇਟਾ ਆਪਾਂ ਸਿਲੇਬਸ ਦੇਖਦੇ ਹਾਂ। ਸਭ ਤੋਂ ਪਹਿਲਾਂ ਇੱਕ ਚੀਜ਼ ਹੁੰਦੀ ਹੈਗੀ, ਆਪਾਂ ਜਿਹੜੀ ਆਪਣੀ ਪੰਜਾਬ ਸਰਕਾਰ ਆ ਗਈ, ਖਾਸ ਕਰਕੇ ਭਗਵੰਤ ਮਾਨ ਸਰਕਾਰ ਨੇ ਜਦੋਂ ਦੀ ਇਹ ਆਈ ਆ, ਜਦੋਂ ਕੋਈ ਵੀ ਆਪਣੇ ਗੌਰਮੈਂਟ ਐਗਜ਼ਾਮ ਹੁੰਦਾ ਨਾ, ਉਹਦੇ ਵਾਸਤੇ ਕੀ ਹੁੰਦਾ, ਇੱਕ ਉਹਨਾਂ ਨੇ ਇੱਕ ਪੇਪਰ ਏ ਕੀਤਾ ਹੋਇਆ। ਜਿਹੜਾ ਪੇਪਰ ਏ ਕੀ ਹੈ? ਪੰਜਾਬੀ, ਉਹ ਸਾਰਿਆਂ ਵਾਸਤੇ ਹੀ ਆ। ਜਿਹੜਾ ਬੱਚਾ ਉਹ ਚੀਜ਼ ਪੇਪਰ ਪਾਸ ਕਰੂਗਾ, ਉਹ ਸੈਕਿੰਡ ਪੇਪਰ ਦੀ ਮੈਰਿਟ ਫੇਰ ਹੀ ਬਣਨੀ ਆ। ਜੇ ਬੱਚਾ ਉਹਦੇ ਵਿੱਚੋਂ ਫੇਲ ਆ ਤਾਂ ਸੈਕਿੰਡ ਪੇਪਰ ਦੀ ਮੈਰਿਟ ਬਣਨ ਦਾ ਕੋਈ ਚਾਂਸ ਹੀ ਨਹੀਂ ਹੈਗਾ ਜੀ। ਚਲੋ ਜੀ, ਹੁਣ ਦੇਖਦੇ ਹਾਂ ਬੇਟਾ ਆਪਾਂ ਜਿਹੜਾ ਆਪਣਾ ਕੋਲੇ ਪੇਪਰ ਏ ਆ, ਠੀਕ ਹੈ, ਉਹ 50 ਨੰਬਰ ਦਾ ਹੋਣਾ, ਠੀਕ ਹੈ ਨਾ ਜੀ। ਉਹਦੇ ਵਿੱਚ ਕੀ ਹੋਣਾ? ਜੀਵਨੀ ਅਤੇ ਰਚਨਾਵਾਂ ਨਾਲ ਸੰਬੰਧਿਤ ਕੁਐਸਚਨ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਸਾਰੇ ਪੁੱਛਣਗੇ। ਜਿੰਨੇ ਆਪਣੇ 10 ਗੁਰੂ ਨੇ, ਦਸੇ ਦਸੇ ਦੇ ਗੁਰੂ ਬਾਰੇ ਉਹ ਪੰਜਾਬੀ ਪੇਪਰ ਏ ਦੇ ਵਿੱਚ ਰਹੇ ਬੇਟਾ ਆਪਾਂ ਨੂੰ ਪੁੱਛਿਆ ਜਾਊਗਾ। ਜਿਵੇਂ ਦੇਖੋ, ਸ੍ਰੀ ਗੁਰੂ ਨਾਨਕ ਦੇਵ, ਅੰਗਦ ਦੇਵ ਜੀ, ਰਾਮਦਾਸ, ਠੀਕ ਹੈ ਜੀ, ਆਪਣਾ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਤੇ ਆਪਣੇ ਕੋਲੇ ਗੁਰੂ ਗੋਬਿੰਦ, ਆਹ 6 ਗੁਰੂ ਆ ਰਾਜੇ, ਠੀਕ ਹੈ ਨਾ। ਇਹਨਾਂ ਛੇਆਂ ਦੇ ਬਾਰੇ ਆਪਾਂ ਨੂੰ ਇਹ ਪੁੱਛਿਆ ਜਾਂਦਾ ਹੈ ਪੇਪਰ ਦੇ ਵਿੱਚ, ਠੀਕ ਹੈ ਜੀ। ਚਲੋ ਨੈਕਸਟ ਦੇਖੋ ਅਗਲਾ ਬੇਟਾ, ਪੰਜਾਬੀ ਵਿਆਕਰਨ। ਦੇਖੋ ਜੀ, ਹੁਣ ਪੰਜਾਬੀ ਵਿਆਕਰਨ ਦੇ ਵਿੱਚ ਆਪਾਂ ਨੂੰ ਕੀ ਕੀ ਆਖਣਗੇ? ਜਿਵੇਂ ਇੱਕ ਵਿਰੋਧੀ ਸ਼ਬਦ ਹੁੰਦੇ ਨੇ, ਉਹ ਬੇਟਾ ਪੁੱਛੇ ਜਾਂਦੇ ਨੇ ਆਪਣੇ ਕੋਲੇ। ਫਿਰ ਦੇਖੋ, ਸਮਾਨ ਅਰਥ, ਮੁਹਾਵਰੇ, ਅਖਾਣ, ਸ਼ਬਦਾਂ ਦੇ ਭੇਦ, ਅਗੇਤਰ ਪਿਛੇਤਰ, ਠੀਕ ਹੈ ਜੀ, ਵਿਸ਼ਰਾਮ ਚਿੰਨ੍ਹ, ਬਚਨ ਬਦਲੋ ਤੇ ਲਿੰਗ ਬਦਲੋ, ਸ਼ਬਦ ਵਾਕਾਂ ਨੂੰ ਸ਼ੁੱਧ ਕਰਕੇ ਲਿਖੋ, ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ, ਅੰਕਾਂ, ਮਹੀਨੇ, ਦਿਨਾਂ ਦਾ ਸ਼ੁੱਧ ਪੰਜਾਬੀ ਰੂਪ, ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੁਐਸਚਨ, ਠੀਕ ਹੈ ਨਾ ਜੀ। ਇਹ ਆਪਾਂ ਨੂੰ ਪੁੱਛੇ ਜਾਂਦੇ। ਕਈ ਬੱਚੇ ਸੋਚਦੇ ਹੋਣਗੇ ਯਾਰ ਪੰਜਾਬੀ ਬਹੁਤ ਸੌਖੀ ਆ, ਆਪਣੀ ਮਦਰ ਲੈਂਗੁਏਜ ਆ, ਠੀਕ ਹੈ, ਆਪਾਂ ਇਹਨੂੰ ਪੜ੍ਹ ਲਾਂਗੇ। ਇਹਦੇ ਵਿੱਚ ਕਾਫੀ ਇੱਕ ਇਫੈਕਟ ਆ ਬੇਟਾ, ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਮੋਸਟਲੀ ਕਨਵੈਂਟ ਸਕੂਲਾਂ ਵਿੱਚ ਪੜ੍ਹੇ ਹੋਏ ਨੇ, ਉਹ ਪੰਜਾਬੀ ਥੋੜ੍ਹਾ ਦੂਰ ਹੋ ਜਾਂਦੇ ਨੇ, ਠੀਕ ਹੈ ਨਾ। ਸਾਡੇ ਵੀ ਕਈ ਸਟੂਡੈਂਟ ਨੇ, ਤਿੰਨ ਚਾਰ ਮੈਂ ਦੇਖੇ ਨੇ, ਜਿਨ੍ਹਾਂ ਦੇ ਪੰਜਾਬ ਪੁਲਿਸ ਦੇ ਵਿੱਚੋਂ ਸੈਕਿੰਡ ਪੇਪਰ ਦੇ ਵਿੱਚੋਂ ਤਾਂ 70 ਪਲੱਸ ਨੰਬਰ ਆਏ ਸੀਗੇ, ਬਟ ਕੀ ਹੋਇਆ, ਪੰਜਾਬੀ ਦੇ ਵਿੱਚੋਂ ਫੇਲ ਹੋ ਗਏ ਉਹ, ਠੀਕ ਹੈ ਨਾ। ਇਸ ਕਰਕੇ ਪੰਜਾਬੀ ਨੂੰ ਆਪਾਂ ਇੰਨਾ ਜ਼ਿਆਦਾ ਈਜ਼ੀ ਨਹੀਂ ਲੈਣਾ ਵੀ ਆਪਾਂ ਕਰ ਲਾਂਗੇ ਕਰ ਲਾਂਗੇ ਨਾ। ਸੋ ਦੇਖੋ, ਉਹ ਬੱਚਿਆਂ ਦੇ ਜੇ ਉਹ ਪੰਜਾਬੀ 'ਚੋਂ ਪਾਸ ਹੋ ਜਾਂਦੇ ਤਾਂ ਸ਼ਾਇਦ ਉਹਨਾਂ ਦੀ ਸਿਲੈਕਸ਼ਨ ਪੱਕੀ ਸੀਗੀ, ਠੀਕ ਹੈ ਨਾ। ਇਸ ਕਰਕੇ ਇਹਨੂੰ ਵੀ ਆਪਾਂ ਸੀਰੀਅਸ ਲੈ ਕੇ ਚੱਲਣਾ ਭਾਈ, ਠੀਕ ਹੈ ਨਾ। ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਪ੍ਰਸ਼ਨ। ਪੰਜਾਬ ਦਾ ਇਤਿਹਾਸ ਬਹੁਤ ਵੱਡਾ ਰਾਜੇ, ਠੀਕ ਹੈ। ਬੰਦਾ ਸਿੰਘ ਬਹਾਦਰ ਆ, ਮਹਾਰਾਜਾ ਰਣਜੀਤ ਸਿੰਘ ਆ ਰਾਜੇ, ਠੀਕ ਹੈ ਨਾ। ਕਾਫੀ ਵੱਡਾ, ਜਿਵੇਂ ਆਪਣੇ ਕੋਲੇ ਸਿੱਖ ਮਿਸਲਾਂ ਸੀਗੀਆਂ, ਉਹ ਸਾਰੀਆਂ ਆਪਾਂ ਇਹਦੇ ਵਿੱਚ ਕੁਐਸਚਨ ਆਪਾਂ ਨੂੰ ਦੇਖਣ ਨੂੰ ਮਿਲਣਗੇ ਜੀ। ਹੁਣ ਦੇਖੋ, ਪੰਜਾਬ ਦੇ ਸੱਭਿਆਚਾਰ ਨਾਲ ਸੰਬੰਧਿਤ ਕੁਐਸਚਨ। ਸੱਭਿਆਚਾਰ ਕੀ ਹੈ? ਪੰਜਾਬ ਦੇ ਲੋਕਾਂ ਦਾ ਲੋਕ ਨਾਚ ਮਤਲਬ ਕੀ ਹੈ ਜੀ, ਗਿੱਧਾ, ਭੰਗੜਾ, ਜਿਹੜੀਆਂ ਉੱਥੋਂ ਦੀਆਂ ਲੇਡੀਜ਼ ਨੇ ਮਤਲਬ ਕੀ ਕੀ ਯੂਜ਼ ਕਰਦੀਆਂ, ਉਹਨਾਂ ਦਾ ਪਹਿਰਾਵਾ ਕੀ ਹੈ, ਕੱਪੜੇ ਕੀ ਪਾਉਂਦਾ, ਉਹ ਸਾਰੇ ਇਸ ਤਰ੍ਹਾਂ ਦੇ ਕੁਐਸਚਨ ਆਪਾਂ ਨੂੰ ਜਿਹੜੇ ਪੰਜਾਬੀ ਦੇ ਵਿੱਚ ਪੁੱਛੇ ਜਾਂਦੇ ਨੇ ਜੀ। ਚਲੋ ਜੀ, ਹਾਂਜੀ, ਹੁਣ ਮੇਨ ਪੇਪਰ ਬੇਟਾ ਕੀ ਹੁੰਦਾ ਗਾ? ਇੱਥੇ ਆਉਂਦਾ ਆਪਣੇ ਕੋਲ ਜਨਰਲ ਨੌਲੇਜ, ਠੀਕ ਹੈ ਜੀ। ਪੇਪਰ ਏ ਜਨਰਲ ਨੌਲੇਜ, ਆਪਣੇ ਕੋਲ ਮੇਨ ਪੁਆਇੰਟ ਇਹ ਹੈ ਜੀ। ਹੁਣ ਦੇਖੋ ਜੀ, ਪੋਲੀਟੀਕਲ ਇਸ਼ੂ, ਇਹ ਬਹੁਤ ਬੰਦੇ ਨੇ। ਹੁਣ ਜਿਵੇਂ ਤੁਸੀਂ ਦੇਖਦੇ ਹੋ, ਅੱਜ ਕੱਲ੍ਹ ਕੋਈ ਅਮੈਂਡਮੈਂਟ ਹੁੰਦੀ ਆ, ਕਿਸ ਚੀਜ਼ 'ਤੇ ਹੁੰਦੀ ਹੈ ਅਮੈਂਡਮੈਂਟ, ਉਹਦਾ ਮੰਨ ਲਓ ਕਿਹੜੀ ਚੀਜ਼ ਨਾਲ ਉਹਦਾ ਏਰੀਆ ਹੈਗਾ, ਫੀਲਡ ਆਪਾਂ ਕਿੱਥੋਂ ਕਵਰ ਕਰਨਾ, ਉਹ ਅਮੈਂਡਮੈਂਟ ਸਾਰਾ ਇਸ਼ੂ, ਮਤਲਬ ਕੋਈ ਆਪਾਂ ਨੂੰ GST 'ਤੇ ਸੋਧ ਕੀਤੀ ਹੈ, ਕਿਵੇਂ ਕੀਤੀ ਹੈ ਨਾ, ਉਹ ਸਾਰੇ ਕੀ ਬੇਟਾ ਪੋਲੀਟੀਕਲ ਇਸ਼ੂ ਹੋ ਗਏ। ਤੁਹਾਨੂੰ ਪੋਲਿਟੀ ਦੇ ਕੁਐਸਚਨ ਵੀ ਦੇਖਣ ਨੂੰ ਮਿਲਦੇ ਆ ਪੇਪਰ ਦੇ ਵਿੱਚ। ਦੇਖੋ, ਐਨਵਾਇਰਮੈਂਟ ਇਸ਼ੂ, ਠੀਕ ਹੈ। ਹੁਣ ਜਿਵੇਂ ਆਪਣੇ ਐਨਵਾਇਰਮੈਂਟ ਇਸ਼ੂ 'ਤੇ ਆ ਕੋਈ, ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ ਟਾਈਗਰ ਰਿਜ਼ਰਵ ਹੋਇਆ, ਉੱਥੇ ਟਾਈਗਰਾਂ ਦੀ ਜਨਸੰਖਿਆ ਕਿੰਨੀ ਵੱਧ ਗਈ ਜਾਂ ਆਪਣੇ ਭਾਰਤ ਵਿੱਚ ਕਿੰਨੀ ਵੱਧ ਗਈ ਹੈ ਨਾ, GI tag, ਮਤਲਬ ਸਾਰਾ ਉਹ ਦੱਸਿਆ ਜਾਂਦਾ ਜੀ। ਸਾਇੰਸ ਐਂਡ ਟੈਕਨੋਲੋਜੀ, ਇਸਰੋ ਨੇ ਕੁਛ ਨਵੀਂ ਕੀਤੀ ਹੈ, DRDO ਨੇ ਕੀਤੀ ਆ ਜਾਂ ਨਾਸਾ ਨੇ ਕੀਤੀ ਹੈ ਜਾਂ ਜਿਵੇਂ ਜਾਪਾਨ ਦੀ ਜਾਕਸਾ ਮਤਲਬ ਇਸਰੋ ਸਪੇਸ ਏਜੰਸੀ, ਉਹਨਾਂ ਨੇ ਕੀਤੀ ਹੈ ਬੇਟਾ। ਇਕਨੋਮਿਕਸ ਇਸ਼ੂ ਆ, ਠੀਕ ਹੈ। ਹੁਣ ਜਿਵੇਂ ਆਪਾਂ ਦੇਖਦੇ ਹਾਂ ਵੀ ਉਹਨਾਂ ਨੇ ਜਿਹੜੇ ਕਿਸਾਨ ਆ ਵੀ ਉਹਨਾਂ ਨੇ ਕਿਸਾਨ ਨੇ ਗਵਰਨਮੈਂਟ ਨੇ ਕਿਸਾਨਾਂ ਵਾਸਤੇ ਕੀ ਕੀ ਸਕੀਮਸ ਲੈ ਕੇ ਆਏ ਨੇ ਜਾਂ ਮੋਦੀ ਨੇ ਗਰੀਬਾਂ ਵਾਸਤੇ ਕੀ ਕੀ ਸਕੀਮ ਕੀਤੀ ਹੈ ਜਾਂ ਨਾ, ਉਹ ਸਾਰਾ ਇਹਦੇ ਵਿੱਚ ਆ ਜਾਂਦਾ ਜੀ। ਹੁਣ ਜੋਗ੍ਰਾਫੀ ਆ, ਜੋਗ੍ਰਾਫੀ ਦੇ ਵਿੱਚ ਇਹ ਦੋਨੇ ਤਰ੍ਹਾਂ ਦੇ ਆਪਾਂ ਪਾਰਟ ਪੜਾਂਗੇ। ਇੱਕ ਇੰਡੀਆ ਦਾ ਪਾਰਟ ਵੀ ਦੇਖਾਂਗੇ ਕੀ ਆ ਤੇ ਫਿਰ ਪੰਜਾਬ ਦਾ ਪਾਰਟ ਵੀ ਦੇਖਾਂਗੇ ਜੋਗ੍ਰਾਫੀ ਦਾ, ਠੀਕ ਹੈ। ਜੋਗ੍ਰਾਫੀ ਨੂੰ ਆਪਾਂ ਥੋੜ੍ਹਾ ਜਿਹਾ ਵਰਲਡ ਲੈਵਲ 'ਤੇ ਵੀ ਲੈ ਕੇ ਜਾਵਾਂਗੇ। ਸੋ ਜਿਵੇਂ ਝੀਲਾਂ, ਲੇਕ, ਰਿਵਰਸ ਬਾਰੇ ਪੁੱਛ ਲੈਂਦੇ ਕੁਐਸਚਨ ਆਨਸਰ, ਉਹ ਵੀ ਆਪਾਂ ਦੇਖਾਂਗੇ ਬੇਟਾ, ਠੀਕ ਹੈ ਜੀ। History of India with special Indian freedom struggle movement, ਇਹ ਜਦ ਜਿਵੇਂ ਸਾਰਾ ਮਾਡਰਨ ਹਿਸਟਰੀ ਦਾ ਪਾਰਟ ਆ ਜਾਂਦਾ, ਠੀਕ ਹੈ, ਉਹਦੇ ਵਿੱਚ ਆਪਾਂ ਦੇਖਾਂਗੇ ਸਾਰਾ ਫਿਰ ਕੀ ਕੀ ਆ ਜਾਂਦਾ ਹੈਗਾ। ਸਪੋਰਟਸ, ਸਿਨੇਮਾ ਐਂਡ ਲਿਟਰੇਚਰ, ਇਹ ਕਾਫੀ ਕੁਐਸਚਨ ਪੇਪਰ 'ਚ ਬਣਦੇ ਆ ਭਾਈ। ਸਪੋਰਟਸ ਦੇ ਸਾਰੇ ਅਵਾਰਡ, ਜਿਵੇਂ ਅਰਜੁਨ ਅਵਾਰਡ, ਦਰੋਣਾਚਾਰੀਆ ਅਵਾਰਡ, ਠੀਕ ਹੈ ਨਾ, ਸਾਰੇ ਧਿਆਨ ਚੰਦ, ਮੇਜਰ ਧਿਆਨ ਚੰਦ ਅਵਾਰਡ, ਠੀਕ ਹੈ। ਇਹ ਜਿੰਨੇ ਵੀ ਸਾਰੇ ਦੇਖਾਂਗੇ ਬੇਟਾ ਆਪਾਂ ਲਿਟਰੇਚਰ ਦੇ ਨਾਲ, ਸਿਨੇਮੇ ਦੇ ਨਾਲ, ਜਿਵੇਂ National Film Fair Award, Film Fair Award, Dada Saheb Phalke Award, literature ਦੇ ਨਾਲ ਜਿਵੇਂ ਗਿਆਨਪੀਠ ਅਵਾਰਡ ਨੇ ਆਪਣੇ ਕੋਲੇ, ਸਰਸਵਤੀ ਸਨਮਾਨ ਆ, ਵਿਆਸ ਸਨਮਾਨ ਆ, ਉਹ ਸਾਰਾ ਇਹਦੇ ਵਿੱਚ ਕੀ ਆਪਣੇ ਕੋਲੇ ਬੇਟਾ ਪਾਰਟ ਬਣੂਗਾ ਆਪਣੇ ਕੋਲੇ। ਲਿਟਰੇਚਰ ਦੇ ਵਿੱਚ ਜਿਵੇਂ ਆਪਾਂ ਦੇਖਾਂਗੇ ਆਪਣੇ ਮੰਦਰ ਵਗੈਰਾ ਕਿੱਥੇ ਆ, ਫੈਸਟੀਵਲ ਦੇਖੋ, ਸਾਰੇ ਆਪਾਂ ਇਹਨਾਂ ਵਿੱਚ ਆਪਾਂ ਲੈ ਕੇ ਚੱਲਾਂਗੇ ਜੀ, ਠੀਕ ਹੈ ਜੀ। ਇਹ ਆਪਣਾ ਬੇਟਾ GK ਦਾ ਪੂਰਾ 25 ਨੰਬਰ ਦਾ ਇੱਕ ਪੋਰਸ਼ਨ ਹੈਗਾ, ਠੀਕ ਹੈ, ਜਿਹਨੂੰ ਆਪਾਂ ਸੋਲਵ ਕਰਕੇ ਚੱਲਾਂਗੇ। ਚਲੋ ਜੀ, ਨੈਕਸਟ ਦੇਖੋ ਬੇਟਾ ਅਗਲਾ। ਹੁਣ ਦੇਖੋ ਬੇਟਾ, logical reasoning and mental ability, ਇਹ ਆਪਣੇ ਕੋਲੇ 5 ਨੰਬਰ ਦੀ ਆਉਣੀ ਆ। ਦੇਖੋ, logical reasoning, analytic and mental ability ਆਪਣੇ ਕੋਲੇ 7 ਮਾਰਕ ਦੀ ਆਉਣੀ ਆ ਬੇਟਾ। ਦੇਖੋ, basic numerical skill, number, magnitude, percent ਤੇ ਨਿਊਮੈਰੀਕਲ ਰਿਲੇਸ਼ਨ ਐਂਡ 4 ਦੇ ਆਉਣੇ ਆ। ਹੁਣ ਦੇਖੋ, ਆਹ DI ਆ, DI ਬਹੁਤ ਸੌਖਾ ਹੁੰਦਾ ਬੇਟਾ, ਇਹ ਬਹੁਤ ਇੰਨਾ ਜ਼ਿਆਦਾ ਔਖਾ ਨਹੀਂ ਹੁੰਦਾ, ਇਹ ਵਾਧੂ ਦੇ ਨੰਬਰ ਹੀ ਹੁੰਦੇ ਨੇ। ਥੋੜ੍ਹਾ ਜਿਹਾ ਆਪਾਂ ਨੂੰ ਇਹਤੇ ਵਰਕ ਕਰਨਾ ਪੈਂਦਾ, ਜੇ ਆਪਾਂ ਇਹਤੇ ਵਰਕ ਕਰਾਂਗੇ ਤਾਂ ਵੀ ਕਾਫੀ ਸੌਖੇ ਰਹਾਂਗੇ ਆਪਾਂ, ਠੀਕ ਹੈ ਜੀ। ਤੇ DI ਦੇ ਨੰਬਰ ਤੇ ਰੀਜ਼ਨਿੰਗ ਦੇ ਨੰਬਰ ਜਿਹੜੇ ਪੰਜਾਬ ਦੇ ਪੇਪਰ 'ਚ ਬਹੁਤ ਸੌਖੀ ਪੈਂਦੀ ਹੈ, ਇੰਨੀ ਜ਼ਿਆਦਾ ਔਖੀ ਨਹੀਂ ਪੈਂਦੀ, ਠੀਕ ਹੈ ਜੀ। ਸੇਮ ਆਪਾਂ ਦੇਖਦੇ ਹਾਂ ਬੇਟਾ, ਹੁਣ ਇੰਗਲਿਸ਼ ਆ ਗਈ ਆਪਣੇ ਕੋਲੇ। ਜਿਹੜੀ ਇੰਗਲਿਸ਼ ਆਪਣੇ ਕੋਲੇ ਬਣਦੀ ਹੈ, ਇਹ 12 ਨੰਬਰਾਂ ਦੀ ਬਣਦੀ ਹੈ ਜੀ। ਦੇਖੋ ਸਾਰੇ ਜਿਵੇਂ ਬੇਸ ਗ੍ਰਾਮਰ, ਐਡਜੈਕਟਿਵ, ਸਬਜੈਕਟਿਵ, ਠੀਕ ਹੈ ਜੀ, ਸਿਨੋਨੀਮਸ, ਐਂਟੋਨੀਮਸ, ਇਹ ਸਾਰੇ ਕੀ ਹੈ ਆਪਣੇ ਕੋਲ ਇੰਗਲਿਸ਼ ਦੇ ਪਾਰਟ ਨੇ। 12 ਨੰਬਰ ਦੀ ਆਪਣੇ ਕੋਲ ਇਹ ਤੁਹਾਨੂੰ ਦੇਖਣ ਨੂੰ ਮਿਲੂਗੀ ਪੇਪਰ ਦੇ ਵਿੱਚ, ਠੀਕ ਹੈ। ਇਹ ਸਾਰਾ ਬੇਟਾ ਆਪਾਂ ਜਿਹੜੇ ਆਪਣੇ ਹੁਣ ਤੁਸੀਂ ਦੇਖੋਗੇ XXXB ਦੇ ਪੇਪਰ ਆਉਣੇ ਆ ਨਾ, ਉਹਨਾਂ ਸਾਰਿਆਂ ਦਾ ਕੀ ਇਹ ਕਾਮਨ ਸਿਲੇਬਸ ਆ। ਘਬਰਾਉਣ ਦੀ ਬਿਲਕੁਲ ਕੋਈ ਵੀ ਲੋੜ ਨਹੀਂ ਹੈਗੀ, ਡਰਨਾ ਨਹੀਂਗਾ। ਇੱਕ ਪੇਪਰ ਕਰਾਂਗੇ ਆਪਾਂ ਤਿਆਰ ਤੇ ਸਾਰੇ ਪੇਪਰ ਆਪਣੇ ਆਪ ਤਿਆਰ ਹੋ ਜਾਣਗੇ, ਠੀਕ ਹੈ ਨਾ। ਜੇ ਆਪਾਂ ਜਿਹੜੇ ਬੱਚੇ ਨੇ ਜੇਲ੍ਹ ਵਾਰਡਨ ਭਰਿਆ, ਉਹ ਇੱਥੋਂ ਸਟਾਰਟ ਕਰਨਗੇ ਤਾਂ ਫਿਰ ਹੀ ਜਾ ਕੇ ਵੱਡੇ ਪੇਪਰ ਨੂੰ ਜਾ ਕੇ ਹੱਥ ਪਾਵਾਂਗੇ। ਜੇ ਆਪਾਂ ਕਹਿੰਦਾਂਗੇ ਪਹਿਲੇ ਪੇਪਰ ਫਸਟ ਟਾਈਮ ਵੱਡੇ ਪੇਪਰ ਨੂੰ ਹੱਥ ਪਾ ਲਿਆ ਤਾਂ ਫਿਰ ਔਖਾ ਹੋ ਜਾਂਦਾ, ਕਿਉਂਕਿ ਇਹ ਤੋਂ ਪਹਿਲਾਂ ਵੀ ਆਪਾਂ ਤੋਂ ਬਹੁਤ ਬੱਚੇ ਨੇ ਤਿਆਰੀ ਕਰੀ ਬੈਠੇ ਨੇ ਤੇ ਫਿਰ ਆਪਾਂ ਥੋੜ੍ਹਾ ਜ਼ਿੰਦਗੀ 'ਚ ਨਿਰਾਸ਼ ਹੋ ਜਾਂਦੇ ਹਾਂ। ਥੋੜ੍ਹੀ ਸਟਾਰਟਿੰਗ ਆਪਾਂ ਛੋਟੇ ਪੇਪਰ ਤੋਂ ਕਰੀਏ ਤਾਂ ਚੰਗੇ ਚੰਗੇ ਰਵਾਂਗੇ। ਚਲੋ ਜੀ, ਹੁਣ ਦੇਖੋ ਰਾਜੇ, ਜਿਹੜੇ ਬੱਚੇ ਨੇ ਰਾਜੇ, ਹੁਣ ਦੇਖੋ ਆਪਣੇ ਕੋਲੇ ਪੰਜਾਬੀ ਆਉਂਦੀ ਹੈ ਬੇਟਾ, ਪੰਜਾਬੀ ਆਪਣੇ ਕੋਲ 13 ਨੰਬਰ ਦੀ ਹੋਣੀ ਆ, ਠੀਕ ਹੈ ਜੀ। ਇਹਦੇ ਵਿੱਚ ਉਹੀ ਆ ਸ਼ੁੱਧ ਅਸ਼ੁੱਧ, ਸ਼ਬਦ ਜੋੜ, ਅਗੇਤਰ ਪਿਛੇਤਰ, ਸਾਰਾ ਕੁਛ। ਮਤਲਬ ਥੋੜ੍ਹਾ ਜਿਹਾ ਪੰਜਾਬੀ ਜਿਹੜਾ ਪੇਪਰ ਇਹ ਆ, ਉਹਦੇ ਨਾਲ ਵੀ ਇਹ ਮੈਚ ਕਰੂਗਾ, ਠੀਕ ਹੈ ਜੀ। ਇਹ ਵੀ ਧਿਆਨ ਰੱਖਣਾ ਹੈਗਾ, ਘਬਰਾਉਣਾ ਨਹੀਂ ਕਿਸੇ ਬੱਚੇ ਨੇ। ਹਾਂਜੀ, ਜੇ ਕਿਸੇ ਬੱਚੇ ਨੇ ਹੁਣ ਜੇਲ੍ਹ ਵਾਰਡਨ, ਐਕਸਾਈਜ਼ ਇੰਸਪੈਕਟਰ ਜਾਂ ਕਿਸੇ ਵੀ ਪੇਪਰ ਦੇ ਹੱਥ ਤੋਂ ਕੋਈ ਨੌਲੇਜ ਲੈਣੀ ਹੈ ਤਾਂ ਸਾਡਾ ਇੱਕ WhatsApp group ਹੈ, ਇਹਨੂੰ ਤੁਸੀਂ ਜੁਆਇਨ ਕਰੋ। ਨੇਮ ਲਿਖੋ, ਸਿਟੀ ਲਿਖੋ, ਕੋਰਸ ਲਿਖੋ ਤੇ ਜੈਂਡਰ ਲਿਖੋ ਆਪਦਾ, ਠੀਕ ਹੈ ਜੀ। ਚਲੋ ਜੀ ਬੇਟਾ, ਅੱਗੇ ਦੇਖਦੇ ਆਪਾਂ ਨੂੰ। ਹੁਣ ਥੋੜ੍ਹਾ ਜਿਹਾ ਭਾਈ ਦੇਖੋ, ਜਿਵੇਂ ਦੇਖੋ ਬੇਸਿਕ ਆਫ ਕੰਪਿਊਟਰ ਹੁੰਦਾ ਗਾ, ਠੀਕ ਹੈ ਜੀ, ਬੇਸਿਕ ਆਫ ਕੰਪਿਊਟਰ, ਨੈਟਵਰਕ, ਠੀਕ ਹੈ, use of office productive, Word, spread, ਸਾਰਾ ਪਾਵਰ ਪੁਆਇੰਟ ਦਾ, ਕੰਪਿਊਟਰ ਦਾ ਵੀ ਆਪਣੇ ਕੋਲੇ 10 ਜਾਂ 10 ਨੰਬਰ ਦਾ ਪਾਰਟ ਆਪਾਂ ਨੂੰ ਵਿੱਚ ਦੇਖਣਾ ਹੀ ਪੈਂਦਾ ਬੇਟਾ। ਫਿਰ ਦੇਖੋ ਬੇਟਾ, ਹੁਣ ਜਿਹੜੀ ਪੰਜਾਬ ਜੀਕੇ ਆ, ਇਹ ਕਾਫੀ ਜਿਹੜੇ XXXB ਦੇ ਪੇਪਰ ਨੇ ਉੱਥੇ ਕਾਫੀ ਮੈਟਰ ਕਰਦੀ ਆ ਪੰਜਾਬ ਜੀਕੇ, ਠੀਕ ਹੈ। ਇਹ ਆਪਾਂ ਨੂੰ ਆਉਣੀ ਚੰਗੀ ਤਰ੍ਹਾਂ ਹੁੰਦਾ ਵੀ physical feature of Punjab and ancient history. ਫਿਰ ਦੇਖੋ social, religious and economics life in Punjab, development of language, literature, art in Punjab, social and culture of Punjab we Afghan ਅਤੇ ਮੁਗਲ ਦਾ, Bhakti movement, Sufism, teaching history of Sikh Guru Ram, Sikh Guru and Sant in Punjab, Adi Granth, Sikh ruler, freedom movement of Punjab, ਠੀਕ ਹੈ। ਹੁਣ ਜਿਹੜੇ ਬੱਚੇ ਯਾਰ XXXB ਦੀ ਬੇਟਾ ਤਿਆਰੀ ਕਰਨਾ ਚਾਹੁੰਦੇ ਨੇ, ਠੀਕ ਹੈ, ਉਹਨਾਂ ਵਾਸਤੇ ਜਿਹੜੇ ਆਹ ਚੀਜ਼ ਹੈ ਨਾ, ਇੰਨੇ ਵਧੀਆ, ਮਤਲਬ ਵੀ ਇੰਨਾ ਵਧੀਆ ਕੰਟੈਂਟ ਆ, ਇੰਨਾ ਵਧੀਆ ਨੋਟਸ ਬਣਿਆ ਹੋਇਆ ਨਾ, ਤੁਹਾਡੇ ਇਹ ਜਿਹੜੇ 17 ਨੰਬਰ ਨੇ, ਠੀਕ ਹੈ, ਇਹ ਤਾਂ ਤੁਸੀਂ ਸਮਝ ਲਓ ਪੱਕੇ ਹੀ ਨੇ, ਠੀਕ ਹੈ। ਇਹਨਾਂ ਨੂੰ ਤਾਂ ਆਪਾਂ ਨੂੰ ਕੋਈ ਕੱਟ ਹੀ ਨਹੀਂ ਸਕਦਾ ਜੀ, ਠੀਕ ਹੈ ਜੀ। 17 ਦੇ 17 ਨੰਬਰ ਆਪਣੇ ਡਨ ਨੇ। ਚਲੋ ਇਹਨਾਂ ਘਬਰਾਓ ਨਾ, ਆਓ 27 ਅਗਸਤ ਨੂੰ ਮਿਲਦੇ ਆਪਾਂ। ਤੇ ਆ ਜਿਹੜੇ 17 ਨੰਬਰ ਆ, ਇਹ ਤਾਂ ਤੁਹਾਡੇ ਆਪਾਂ ਵੈਸੇ 100 ਦਾ 100 ਹੀ ਕਰਾਂਗੇ, ਪਰ ਜਿਹੜੇ ਪੰਜਾਬ ਦੇ ਵਿੱਚ ਨੇ, ਕਈ ਵਾਰੀ ਬੱਚੇ ਪੰਜਾਬ ਜੀਕੇ ਤੋਂ ਡਰਦੇ ਹੁੰਦੇ ਨੇ, ਇਹਨਾਂ ਨੇ ਨਹੀਂ ਪੜ੍ਹੇ ਹੁੰਦੇ, ਡਰਦੇ ਅਸੀਂ ਪੰਜਾਬ ਜੀਕੇ ਨੂੰ ਕਿਵੇਂ ਇੰਪਰੂਵਮੈਂਟ ਕਰਾਂਗੇ ਨਾ, ਤਾਂ ਘਬਰਾਉਣ ਦੀ ਲੋੜ ਨਹੀਂ ਕੋਈ ਰਹੀ, ਠੀਕ ਹੈ ਜੀ।
ਹਾਂਜੀ ਬੇਟਾ, ਚਲੋ ਆਪਾਂ ਹੁਣ ਬੇਟਾ ਸਾਰਾ ਸਿਲੇਬਸ ਆਪਾਂ ਮੈਂਸ਼ਨ ਕਰਤਾ ਤੇ ਹੁਣ ਆਪਾਂ ਦੇਖੋ ਆਹ ਆਪਣਾ ਗਰੁੱਪ ਆਹ ਨੰਬਰ ਨੇ ਬੇਟਾ, ਦੇਖੋ 97 605 50 500 ਹੈਗਾ, ਠੀਕ ਹੈ ਬੇਟਾ, 90412 60 500 ਆ, ਠੀਕ ਹੈ। ਤੁਸੀਂ ਇਹਦੇ ਵਿੱਚ ਜਾ ਕੇ ਕੰਟੈਕਟ ਕਰਨਾ। ਜਿਹੜੇ ਵੀ ਬੱਚੇ ਨੇ ਕਿਸੇ ਤਰ੍ਹਾਂ ਦੀ ਕੋਈ ਵੀ ਨੌਲੇਜ ਲੈਣੀ ਆ, ਜਿਵੇਂ ਜਿਹਨੂੰ ਕਿਸੇ ਪੇਪਰ ਦੀ ਕੋਈ ਨੌਲੇਜ ਨਹੀਂ ਰਹੀ, ਸਾਡਾ WhatsApp group ਬਣਿਆ ਹੋਇਆ ਹੈਗਾ, ਠੀਕ ਹੈ ਨਾ, ਉਹਤੇ ਜਾ ਕੇ ਮੈਸੇਜ ਕਰੋ ਤੇ ਆਪਦੀ ਨੌਲੇਜ ਲਓ, ਠੀਕ ਹੈ। ਤੁਹਾਨੂੰ ਉਹ 'ਤੇ ਫ੍ਰੀ ਆਫ ਕਾਸਟ ਨੌਲੇਜ ਆ, ਕੋਈ ਉਹਦਾ ਕੀ ਰਾਜੇ ਤੁਹਾਨੂੰ ਉਹ ਤੋਂ ਚਾਰਜ ਨਹੀਂ ਕੀਤਾ ਜਾਊਗਾ, ਬਿਨਾਂ ਕਿਸੇ ਡਰ ਤੋਂ, ਠੀਕ ਹੈ ਰਾਜੇ। ਉਹ 'ਤੇ ਜਾ ਕੇ ਮੈਸੇਜ ਕਰੋ, ਆਪਦੀ ਜਿਹੜੀ ਨੌਲੇਜ ਆ ਉਹ ਗੇਨ ਕਰੋ। ਤੇ ਇੱਕ ਤਰੀਕ ਗੱਲ ਹੋਰ ਆ, 27 ਅਗਸਤ ਨੂੰ ਭੁੱਲੋ ਨਾ, ਬੈਚ ਜੁਆਇਨ ਕਰੋ ਤੇ ਜਿਹੜਾ ਆਪਦਾ ਜ਼ਿੰਦਗੀ ਦਾ ਫਿਊਚਰ ਉਹ ਬਰਾਈਟ ਕਰੋ। ਤੇ ਮਿਲਦੇ ਆ ਬੇਟਾ, ਓਕੇ, thank you ਜੀ। ਤੁਹਾਨੂੰ ਸਾਰਿਆਂ ਨੂੰ ਸਿਲੇਬਸ ਬਾਰੇ ਚੰਗੀ ਤਰ੍ਹਾਂ ਸਮਝ ਆ ਗਈ ਹੋਣੀ ਆ। ਓਕੇ ਬੇਟਾ।